ਦੇਖੋ, ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਗੁਰੂ ਦੇ ਲੜ ਲਾਉਣਾ, ਗੁਰਸਿੱਖੀ ਦੇ ਨਾਲ ਜੋੜਨਾ, ਕਿਉਂਕਿ ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਆ ਕਿ ਸਾਡੇ ਬੱਚੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੇ, ਜੇ ਵਾਕਈ ਅਸੀਂ ਉਹਨਾਂ ਨੂੰ ਕੱਢਣਾ ਚਾਹੁੰਦੇ ਆ ਤਾਂ ਸਾਨੂੰ ਆਪਣੀ ਪਨੀਰੀ ਨੂੰ ਸੰਭਾਲਣਾ ਪਏਗਾ। ਤੇ ਪਨੀਰੀ ਨੂੰ ਸੰਭਾਲਣ ਦੇ ਲਈ ਕਿਉਂਕਿ ਜਿਹੜਾ ਇਹ ਸ਼ਹੀਦੀ ਪੰਦਰਵਾੜਾ, ਜਿਹਦੇ ਵਿੱਚ ਗੁਰੂ ਸਾਹਿਬ ਨੇ ਆਪਣੇ ਚਾਰੋਂ ਲਾਲ ਕੌਮ ਦੇ ਉੱਤੋਂ ਨਿਛਾਵਰ ਕਰ ਦਿੱਤੇ, ਮਾਤਾ ਗੁਜਰੀ ਨਿਛਾਵਰ ਹੋ ਗਏ। ਤੇ ਜੇ ਅਸੀਂ ਵਾਕਿਆ ਹੀ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਨਾ ਤਾਂ ਸਾਡੇ ਬੱਚਿਆਂ ਨੂੰ ਗਿਆਨ ਹੋਣਾ ਚਾਹੀਦਾ ਕਿ ਗੁਰੂ ਜੀ ਕੌਣ ਸੀ, ਸਾਹਿਬਜ਼ਾਦੇ ਕੌਣ ਸੀ, ਕੀ ਹੋਇਆ ਸੀ। ਔਰ ਇਹੀ ਕੁਝ ਜਿਹੜਾ ਸੀ ਅਸੀਂ ਆਪਣੇ ਬੱਚਿਆਂ ਤੋਂ ਜਿਹੜੇ ਸੀ 100 ਸਕੂਲਾਂ ਦੇ ਵਿੱਚ ਟੈਸਟ ਲਿਆ ਤੇ ਉਹਨਾਂ ਬੱਚਿਆਂ ਨੂੰ ਅਸੀਂ ਇਹ ਸਵਾਲ ਪੁੱਛੇ ਤੇ ਉਹਨਾਂ ਸਕੂਲਾਂ ਦੇ ਵਿੱਚੋਂ ਜਿਹੜਾ ਸਭ ਤੋਂ ਟੌਪ ਤੇ ਬੱਚਾ ਆਇਆ, ਇੱਕ ਇੱਕ ਸਕੂਲ ਦੇ ਵਿੱਚੋਂ ਇੱਕ ਇੱਕ ਬੱਚਾ ਲਿਆ ਕੇ ਇੱਥੇ 100 ਬੱਚਿਆਂ ਨੂੰ ਅੱਜ ਸਨਮਾਨ ਕੀਤਾ ਗਿਆ। ਸਾਡਾ ਮਕਸਦ ਇਹ ਹੈ ਕਿ ਜਦੋਂ ਉਹਦਾ ਸਨਮਾਨ ਦੂਜੇ ਬੱਚੇ ਵੀ ਦੇਖਣਗੇ, ਉਹਨਾਂ ਦੇ ਵਿੱਚ ਵੀ ਗੁਰਸਿੱਖੀ ਦੀ ਚਿਣਗ ਲੱਗੇਗੀ। ਤੇ ਸਾਡਾ ਨਿਸ਼ਾਨਾ ਇਹੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੀਏ।
ਪਰ ਇਹ ਪੱਥਰ ਤੇ ਲਕੀਰ ਵਰਗੀ ਗੱਲ ਹੈ ਕਿ ਜਿਹੜੇ ਬੱਚੇ ਧਰਮ ਦੇ ਆਦਰਸ਼ਾਂ ਤੋਂ ਟੁੱਟਦੇ ਆ, ਉਹ ਮਾਂ ਪਿਓ ਤੋਂ ਵੀ ਟੁੱਟ ਜਾਂਦੇ ਆ। ਜਿਹੜੇ ਅੱਜ ਹਾਲਾਤ ਬਣ ਰਹੇ ਨੇ ਸਾਡੇ ਪੰਜਾਬ ਦੇ, ਮੈਂ ਫਤਿਹਗੜ੍ਹ ਸਾਹਿਬ ਵੀ ਬੇਨਤੀ ਕੀਤੀ ਸੀ, ਗੈਂਗਸਟਰ ਸ਼ਬਦ ਪੰਜਾਬ ਦਾ ਸ਼ਬਦ ਨਹੀਂ ਹੈ, ਇਹ ਪੰਜਾਬ ਦੀ ਉਪਜ ਨਹੀਂ ਹੈ ਇਹ ਸ਼ਬਦ। ਸਾਰਾ ਕੁਝ ਕਿੱਥੋਂ ਵਿਗੜ ਰਿਹਾ? ਨਸ਼ੇ ਪੰਜਾਬ ਦੀ ਉਪਜ ਨਹੀਂ ਹੈ। ਇਹ ਸਾਰਾ ਕੁਝ ਵਿਗਾੜ ਕਿੱਥੋਂ ਪੈਦਾ ਹੋ ਰਿਹਾ? ਕੁਸੰਗਤ ਵਿੱਚੋਂ। ਜੇ ਤੁਸੀਂ ਆਪਣੇ ਆਹ ਪੀੜ੍ਹੀ ਨੂੰ ਸਾਂਭਦੇ ਹੋ, ਇਹ ਬਹੁਤ ਵੱਡਾ ਪਰਉਪਕਾਰ ਹੈ। ਮੈਂ ਸਮਝਦਾ ਪੰਜਾਬ ਦੀ ਧਰਤੀ ਤੇ ਲੰਗਰ ਲਾਉਣ ਨਾਲੋਂ ਵੱਡਾ ਕਾਰਜ ਹੈ ਆਪਣੇ ਬੱਚਿਆਂ ਦੀ ਸੋਚ ਵਿੱਚ ਚੰਗੇ ਵਿਚਾਰ ਪੈਦਾ ਕਰਨੇ। ਮੈਂ ਨਹੀਂ ਸਮਝਦਾ ਕਿ ਪੰਜਾਬ 'ਚ ਕੋਈ ਭੁੱਖਾ ਮਰ ਰਿਹਾ ਹੋਵੇਗਾ। ਹਾਂ, ਜਿਹਨੂੰ ਜ਼ਰੂਰਤ ਆ ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਪਰ ਵਿਚਾਰਾਂ ਦਾ ਲੰਗਰ ਬਹੁਤ ਲਾਜ਼ਮੀ ਹੈ, ਜਿਹਨੇ ਸਾਡੀਆਂ ਪੀੜ੍ਹੀਆਂ ਬਚਾਉਣੀਆਂ, ਜਿਹਨੇ ਸਾਡਾ ਭਵਿੱਖ ਬਚਾਉਣਾ ਹੈ। ਤੇ ਜਦੋਂ ਇਹਨਾਂ ਬੱਚਿਆਂ ਦੀ ਸੋਚ ਦੇ ਅੰਦਰ ਸਾਡੇ ਆਦਰਸ਼ ਹੋਣਗੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਤੇ ਫਿਰ ਇਹਨਾਂ ਨੂੰ ਸਮਝ ਆਏਗੀ ਕਿ ਈਮਾਨ ਕੀ ਹੈ, ਧਰਮ ਕੀ ਹੈ, ਸੱਚ ਕੀ ਹੈ, ਨਿਡਰਤਾ ਕੀ ਹੈ, ਨਿਰਭੈਤਾ ਕੀ ਹੈ। ਔਰ ਇਹ ਬਹੁਤ ਵੱਡੀ ਲੋੜ ਹੈ। ਮੈਂ ਸਮਝਦਾ ਇਹ ਸਭ ਤੋਂ ਵੱਡਾ ਪਰਉਪਕਾਰ ਹੈ, ਸਭ ਤੋਂ ਵੱਡੀ ਨੇਕੀ ਹੈ, ਸਭ ਤੋਂ ਵੱਡੀ ਸੇਵਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗਲਵੱਕੜੀ 'ਚ ਲੈ ਲਈਏ, ਉਹਨਾਂ ਨੂੰ ਮਾਹੌਲ ਦਿਖਾਓ ਵੀ ਅੱਗੇ ਕਿੱਦਾਂ। ਗੁਰੂ ਗੋਬਿੰਦ ਸਿੰਘ ਜੀ ਕੀ ਕਰਦੇ ਸੀ? ਉਹਨਾਂ ਨੇ ਪਟਨਾ ਸਾਹਿਬ ਦੀ ਧਰਤੀ ਤੇ ਬੱਚਿਆਂ ਦੇ ਦੋ ਗਰੁੱਪ ਬਣਾਉਣੇ ਸ਼ੁਰੂ ਕੀਤੇ। ਇੱਧਰੋਂ ਪਾਣੀ ਦੇ ਛੱਟੇ ਗੰਗਾ 'ਚ ਉਹ ਜਾ ਕੇ ਖੇਲਾਂ ਖੇਲਣੀਆਂ, ਦੂਜੇ ਗਰੁੱਪ ਨੇ ਇੱਧਰੋਂ। ਹੁਣ ਵੇਖਣ ਨੂੰ ਇਹ ਖੇਡ ਜਾਪਦੀ ਸੀ, ਅਸਲ 'ਚ ਗੁਰੂ ਸਾਹਿਬ ਨੇ ਉਹਨਾਂ ਦੀ ਮਾਨਸਿਕਤਾ ਜਿਹੜੀ ਗੁਲਾਮੀ ਦੀ ਆਦੀ ਹੋ ਚੁੱਕੀ ਸੀ, ਉਸ ਮਾਨਸਿਕਤਾ 'ਚ ਜਿੱਤ ਦਾ ਜਜ਼ਬਾ ਪੈਦਾ ਕੀਤਾ। ਆਹ ਹੈ ਬਸ ਖੇਡ ਸਾਰੀ।
ਇਹਨਾਂ ਦੇ ਕੁਇਜ਼ ਮੁਕਾਬਲੇ, ਪੇਂਟਿੰਗ ਮੁਕਾਬਲੇ, ਡਿਬੇਟ ਹੋਵੇ, ਇਹ ਬਹੁਤ ਚੰਗਾ ਉਦਮ ਹੈ। ਇਹੀ ਜਦੋਂ ਪਹਿਲੀ ਵਾਰੀ ਆਪਾਂ ਮੀਟਿੰਗ ਕੀਤੀ ਸੀ, ਉਦੋਂ ਵੀ ਇਹੀ ਸਾਰਾ ਕੁਝ ਔਰ ਇਹਨਾਂ ਨੇ ਇੰਪਲੀਮੈਂਟ ਵੀ ਕਰਵਾਇਆ। ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਤੁਰਨਾ ਹੈ, ਤੁਸੀਂ ਆ ਕੇ ਉਤਸ਼ਾਹਤ ਕਰਨਾ, ਫਿਰ ਗੱਲ ਬਣਦੀ ਹੈ। ਸੁਹਿਰਦਤਾ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਆਪਣਾ ਚੰਗਾ ਭਵਿੱਖ ਸਵਾਰੀਏ, ਸਾਡੇ ਬੱਚੇ ਬਚ ਸਕਣ ਇਸ ਹਨੇਰੀ ਦੇ ਅੰਦਰ ਜਿੱਦਾਂ ਦੇ ਹਾਲਾਤ ਨੇ। ਤਾਂ ਤੁਹਾਡਾ ਸਤਿਗੁਰੂ ਜੀ ਆਇਆ ਸਫਲ ਕਰਨ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ?
ਬਹੁਤ ਵਧੀਆ ਉਪਰਾਲਾ ਜੀ MLA ਸਾਹਿਬ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਇਹਦੇ ਵਿੱਚ ਸਾਡੇ ਬੱਚਿਆਂ ਨੇ ਭਾਗ ਲਿਆ ਜੀ। ਪਹਿਲਾਂ ਸਕੂਲ ਪੱਧਰ ਤੇ ਭਾਗ ਲਿਆ, ਫਿਰ ਉਸ ਤੋਂ ਬਾਅਦ ਕਲਸਟਰ ਪੱਧਰ ਤੇ ਭਾਗ ਲਿਆ, ਫਿਰ ਉਸ ਤੋਂ ਬਾਅਦ ਬਲਾਕ ਪੱਧਰ ਤੇ ਲਿਆ। ਔਰ ਇਹਦੇ ਨਾਲ ਸਾਡੇ ਜਿਹੜੇ ਬੱਚੇ ਨੇ ਸਾਡੇ ਸਿੱਖ ਧਰਮ ਨਾਲ ਜੁੜ ਰਹੇ ਨੇ ਔਰ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਬਖੂਬੀ ਪਤਾ ਲੱਗਿਆ। ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਜਿਹੜੇ ਛੋਟੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਨੇ ਕਿੰਨੀ ਦ੍ਰਿੜਤਾ ਦੇ ਨਾਲ ਸ਼ਹੀਦੀ ਦਾ ਜਾਮ ਪੀਤਾ। ਬਹੁਤ ਸ਼ਲਾਘਾਯੋਗ ਉਪਰਾਲਾ MLA ਸਾਹਿਬ ਦਾ ਤੇ ਇਹ ਉਪਰਾਲੇ ਸਾਨੂੰ ਸਾਰੇ ਹੀ ਪੰਜਾਬ ਦੇ ਵਿੱਚ ਕਰਨੇ ਚਾਹੀਦੇ ਨੇ ਤਾਂ ਕਿ ਸਾਡੇ ਜਿਹੜੇ ਬੱਚੇ ਨੇ ਸਿੱਖੀ ਤੋਂ ਦੂਰ ਹੋ ਰਹੇ ਨੇ, ਉਹ ਜੁੜ ਸਕਣ ਤੇ ਸਾਡਾ ਜਿਹੜਾ ਹੈਗਾ ਸਿੱਖ ਧਰਮ ਹੋਰ ਪ੍ਰਚਲਿਤ ਹੋ ਸਕੇ, ਵਧੇ ਫੁੱਲੇ। ਬਹੁਤ ਸ਼ਲਾਘਾਯੋਗ ਉਪਰਾਲਾ ਜੀ MLA ਸਾਹਿਬ ਦਾ ਇਹ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਿੱਖਿਆ ਵਿਭਾਗ ਵੱਲੋਂ ਵੀ ਤੇ ਬਲਾਕ ਡੇਹਲੋਂ 1, ਡੇਹਲੋਂ 2 ਤੇ ਦੋਰਾਹਾ ਵੱਲੋਂ ਅਸੀਂ ਬਹੁਤ ਧੰਨਵਾਦੀ ਹਾਂ MLA ਸਾਹਿਬ ਦੇ।
ਮੈਂ ਬਤੌਰ BPO Dehlon 2 ਤੇ ਦੋਰਾਹਾ ਕੰਮ ਕਰ ਰਿਹਾ। ਇਹ ਦੋਨੇ ਬਲਾਕ ਆਪਣੇ ਪਾਇਲ ਹਲਕਾ ਮਾਨਯੋਗ MLA Malwinder Singh ji Giaspura ਉਹਨਾਂ ਦੇ ਹਲਕੇ ਅੰਦਰ ਆਉਂਦਾ। ਉਹਨਾਂ ਵੱਲੋਂ ਲਗਾਤਾਰ ਦੂਸਰੇ ਸਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਵਿੱਦਿਅਕ ਮੁਕਾਬਲੇ ਪ੍ਰਾਇਮਰੀ ਸਕੂਲਾਂ 'ਚ ਕਰਾਏ ਗਏ ਸੀ, ਜਿਸ ਵਿੱਚ ਮੇਰੇ ਦੋਨੋਂ ਬਲਾਕ ਆਉਂਦੇ ਨੇ ਤੇ ਬੱਚਿਆਂ ਨੂੰ ਸਕੂਲ ਪੱਧਰ ਤੋਂ ਮੁਕਾਬਲੇ ਦੇ ਵਿੱਚੋਂ ਜੇਤੂ ਵਿਦਿਆਰਥੀਆਂ ਨੂੰ ਮਾਨਯੋਗ MLA ਸਾਹਿਬ ਵੱਲੋਂ ਸਨਮਾਨ ਕੀਤਾ ਗਿਆ। ਇੱਥੇ ਮੈਂ ਆਪਣੇ ਵੱਲੋਂ, ਸਮੁੱਚੇ ਸਿੱਖਿਆ ਵਿਭਾਗ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਇਸ ਗੱਲ ਨੂੰ ਮੈਂ ਮਾਣ ਮਹਿਸੂਸ ਕਰਦਾ ਕਿ ਜਦੋਂ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਿਆ ਜਾਂਦਾ ਹੈ, ਉਹ ਸਾਡੀਆਂ ਨੀਹਾਂ ਦੇ ਵਿੱਚ, ਜਿੱਦਾਂ ਆਪਾਂ ਕਹਿ ਲਈਏ, ਵਿਦਿਆਰਥੀ ਸ਼ੁਰੂ ਵਿੱਚ ਉਹਨਾਂ ਦੀ ਭਾਵਨਾ ਸਿੱਖੀ ਵੱਲ ਜੁੜਦੀ ਹੈ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਬੱਚਾ ਵਧੇਰੇ ਉੱਧਰ ਨੂੰ ਰੁਚੀ ਰੱਖੂਗਾ। ਮੈਂ ਆਪਣੇ ਵੱਲੋਂ, ਸਮੁੱਚੀ ਟੀਮ ਵੱਲੋਂ ਇੱਕ ਵਾਰ ਫੇਰ MLA ਸਾਹਿਬ ਤੇ ਉਹਨਾਂ ਦੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜੀ।
ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਪਾਪਣ ਕੰਧ ਦਾ, ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਉੱਤੋਂ ਪੈ ਗਈ ਰਾਤ ਹਨੇਰੀ, ਕਿੱਧਰ ਨੂੰ ਅੰਮੀਏ ਜਾਵਾਂਗੇ, ਕਿੱਧਰ ਨੂੰ ਮਾਤਾ ਜਾਵਾਂਗੇ। ਮੇਰੇ ਨਿੱਕੇ ਨਿੱਕੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ। ਮੇਰੇ ਨਿੱਕੇ ਨਿੱਕੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ।
ਸਾਹਿਬਜ਼ਾਦਿਆਂ ਦੀ ਯਾਦ 'ਚ ਜਿਹੜਾ ਸਕੂਲ ਦਾ ਫੰਕਸ਼ਨ ਹੋ ਰਿਹਾ ਸੀ, ਉਹਦੇ ਫੰਕਸ਼ਨ 'ਚ ਤੁਹਾਡੇ ਬੱਚਿਆਂ ਨੇ ਭਾਗ ਲਿੱਤਾ ਸੀਗਾ?
ਹਾਂਜੀ।
ਅੱਜ ਇਹਨਾਂ ਨੂੰ ਸਨਮਾਨ ਮਿਲਿਆ, ਕਿਹੋ ਜਿਹਾ ਮਹਿਸੂਸ ਹੁੰਦਾ ਅੱਜ ਤੁਹਾਨੂੰ?
ਬਹੁਤ ਖੁਸ਼ੀ ਹੋਈ ਹੈ ਜੀ।
ਮੈਂ ਮਿਲਣਾ ਚਾਹੁੰਦਾ ਆਪਣੇ ਅਜੀਤ ਜੁਝਾਰਾਂ ਨੂੰ। ਮੈਂ ਮਿਲਣਾ ਚਾਹੁੰਦਾ ਆਪਣੇ ਅਜੀਤ ਜੁਝਾਰਾਂ ਨੂੰ। ਮੈਂ ਚਾਰੇ ਪੁੱਤ ਕਿਉਂ ਵਾਰੇ, ਜਰਾ ਵਿਚਾਰਿਓ। ਮੈਂ ਚਾਰੇ ਪੁੱਤ ਕਿਉਂ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਾਬਾਸ਼।